A P N web news, हर रोज एक नई खबर के साथ। Apna Punjab web news, आपका अपना news channel.
Congress party.
Surinder Singh Manihas.
ਦੇਣਾ ਚਾਹੁੰਦੇ ਹੋ?
ਮੈਂ ਸੁਰਿੰਦਰ ਸਿੰਘ ਮਨਿਹਾਸ, ਸਾਬਕਾ ਸਰਪੰਚ ਦੀਪ ਨਗਰ, ਕਾਂਗਰਸ ਪਾਰਟੀ ਵਾਰਡ ਨੰਬਰ ਚੌਦਾਂ ਤੋਂ ਉਮੀਦਵਾਰ। ਮੈਂ ਆਪਣੇ ਨਗਰ ਨਿਵਾਸੀਆਂ ਨੂੰ, ਵਾਰਡ ਨੰਬਰ ਚੌਦਾਂ ਦੇ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਤੁਸੀਂ ਮੈਨੂੰ ਇੱਕ ਇੱਕ ਵੋਟ ਪਾ ਕੇ ਜਿਤਾਓ। ਜਿੱਤਣ ਤੋਂ ਬਾਅਦ ਮੈਂ ਪਿੰਡ ਦੇ ਵਿਕਾਸ ਦੇ ਲਈ ਆਪਣਾ ਜੀ ਜਾਨ ਲਾ ਕੇ ਤਰੱਕੀ ਕਰਾਵਾਂਗਾ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਦੀਪ ਨਗਰ ਦੇ ਵਿੱਚ ਤਕਰੀਬਨ ਕੋਈ ਵੀ ਫੈਸਿਲਿਟੀ ਨਹੀਂ ਹੈ, ਜਿਵੇਂ ਕਿ ਸਭ ਤੋਂ ਪਹਿਲਾਂ ਮੈਂ ਵਾਟਰ ਸਪਲਾਈ ਦਾ ਬੰਦੋਬਸਤ ਕਰਾਊਂਗਾ। ਦੂਸਰੇ ਨੰਬਰ 'ਤੇ ਜਿਹਨਾਂ ਗਲੀਆਂ ਵਿੱਚ ਸੀਵਰੇਜ ਪੈਣ ਵਾਲਾ ਕਾਰਪੋਰੇਸ਼ਨ ਦਾ ਰਹਿ ਗਿਆ ਹੈ, ਉਹ ਪਵਾਵਾਂਗਾ। ਉਸ ਤੋਂ ਬਾਅਦ ਗਲੀਆਂ ਦੇ ਵਿੱਚ ਟਾਈਲਾਂ ਲਗਵਾਵਾਂਗਾ। ਇਹ ਕੰਮ ਪਹਿਲ ਦੇ ਆਧਾਰ 'ਤੇ ਕਰਾਂਗਾ। ਸਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਨਹੀਂ ਹੈ, ਉਹ ਬਣਵਾਵਾਂਗਾ। ਅਤੇ ਜੋ ਕਾਰਪੋਰੇਸ਼ਨ ਦੀਆਂ ਸਟਰੀਟ ਲਾਈਟਾਂ ਨਹੀਂ ਹਨ, ਉਹ ਲਗਵਾਵਾਂਗਾ, ਕਿਉਂਕਿ ਲੋਕਾਂ ਨੇ ਆਪਣੀਆਂ ਸਟਰੀਟ ਲਾਈਟਾਂ ਲਵਾਈਆਂ ਹੋਈਆਂ ਹਨ, ਆਪਣੇ ਪੈਸੇ ਖਰਚ ਕਰਕੇ ਲਗਵਾਈਆਂ ਹੋਈਆਂ ਹਨ। ਉਹ ਵੀ ਮੈਂ ਪਹਿਲ ਦੇ ਆਧਾਰ 'ਤੇ ਕਰਾਂਗਾ। ਅਤੇ ਮੈਂ ਨਗਰ ਨਿਵਾਸੀਆਂ ਨੂੰ, ਹਰ ਇੱਕ ਨੂੰ, ਹਰ ਇੱਕ ਧਰਮ ਨੂੰ, ਹਰ ਇੱਕ ਜਾਤ ਨੂੰ ਬਰਾਬਰ ਦਾ ਸਨਮਾਨ ਦੇਵਾਂਗਾ। ਅਤੇ ਪਿੰਡ ਵਾਸੀਆਂ ਦੇ ਜਿਵੇਂ ਕਿ Aadhaar card Aadhaar card, vote, Ayushman card, pension, ਇਹ ਲੋਕਾਂ ਦੇ ਆਪਣੇ ਦਫ਼ਤਰ ਤੋਂ ਕੰਮ ਕਰਾਂਗਾ ਅਤੇ ਤਾਂ ਜੋ ਕਿ ਸਾਡੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਾਡੇ ਨਗਰ ਨਿਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਕੋਈ ਵੀ ਪੈਨਸ਼ਨ ਲਗਵਾਉਣ ਲਈ, ਜਾਂ ਸਰਟੀਫਿਕੇਟ ਬਣਾਉਣ ਲਈ ਜਾਂ ਹੋਰ ਕੋਈ ਕੰਮ ਲਈ ਅਸੀਂ ਇੱਥੋਂ ਫਾਰਮੈਲਿਟੀ ਕਰਕੇ ਭੇਜਾਂਗੇ, ਤਾਂ ਜੋ ਕਿ ਅੱਗੇ ਜਾ ਕੇ ਉਹ ਇੱਕ ਵਾਰ ਦੇ ਵਿੱਚ ਹੀ ਕੰਮ ਹੋ ਜਾਵੇ, ਚੱਕਰ ਨਾ ਕੱਟਣੇ ਪੈਣ। ਔਰ ਮੈਂ ਨਗਰ ਨਿਵਾਸੀਆਂ ਨੂੰ ਇਹ ਵੀ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਵਾਰਡ ਦੀ ਖੁਸ਼ਹਾਲੀ ਦੇ ਲਈ ਦਿਲੋਂ ਕੰਮ ਕਰਾਂਗਾ। ਦੀਪ ਨਗਰ ਦੇ ਵਿੱਚ ਕੋਈ ਵੀ ਪਾਰਕ ਨਹੀਂ ਹੈ, ਪਰ ਇੱਕ ਦੋ ਜਗ੍ਹਾ ਕਾਰਪੋਰੇਸ਼ਨ ਦੀ ਜਗ੍ਹਾ ਹੈ, ਉਸ ਨੂੰ ਮੈਂ ਪਹਿਲ ਦੇ ਆਧਾਰ ਤੇ ਉਹ ਜਗ੍ਹਾ ਦੇ ਵਿੱਚ ਪਾਰਕ ਬਣਾਉਣ ਦੇ ਲਈ ਕੋਸ਼ਿਸ਼ ਕਰਾਂਗਾ ਔਰ ਉਹ ਬਣਵਾਵਾਂਗਾ ਵੀ। ਔਰ ਮੈਂ ਫਿਰ ਇੱਕ ਵਾਰੀ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਦੀਪ ਨਗਰ ਦੀ ਵਾਰਡ ਨੰਬਰ ਚੌਦਾਂ ਤੋਂ ਇੱਕ ਇੱਕ ਵੋਟ ਪੰਜੇ ਨੂੰ ਪਾ ਕੇ ਪੰਜੇ ਨੂੰ ਪਾ ਕੇ ਕਾਮਯਾਬ ਕਰੋ ਤੇ ਵਾਰਡ ਦੇ ਵਿੱਚ ਖੁਸ਼ਹਾਲੀ ਲਿਆਓ। ਵਾ ਮੈਂ ਮੈਂ ਦੀਪ ਨਗਰ ਦੇ ਵਿੱਚ ਕ੍ਰਾਈਮ ਫ੍ਰੀ ਕਰਨ ਦੇ ਲਈ ਕੈਮਰਿਆਂ ਦਾ ਵੀ ਬੰਦੋਬਸਤ ਕਰਵਾਵਾਂਗਾ, ਤਾਂ ਜੋ ਕਿ ਜਿਸ ਤਰ੍ਹਾਂ ਰੋਜ਼ ਚੈਨੀਆਂ ਖੋਹ ਹੁੰਦੀਆਂ ਹਨ, ਰੋਜ਼ ਲੁੱਟਾਂ ਖੋਹਾਂ ਹੁੰਦੀਆਂ ਹਨ, ਉਸ ਦੇ ਲਈ ਵੀ ਕ੍ਰਾਈਮ ਨੂੰ ਮੁਕਤ ਕਰਨ ਲਈ ਪੂਰਾ ਕੋਸ਼ਿਸ਼ ਕਰਾਂਗਾ, ਹੰਡਰਡ ਪਰਸੈਂਟ ਕੋਸ਼ਿਸ਼ ਕਰਾਂਗਾ, ਬੰਦੋਬਸਤ ਕਰਾਂਗਾ।
ਕ੍ਰਾਈਮ ਕ੍ਰਾਈਮ ਫ੍ਰੀ ਕਰਨ ਵਾਸਤੇ ਸੀਸੀਟੀਵੀ ਕੈਮਰੇ ਲਵਾਵਾਂਗੇ।
ਹੋਰ ਹੋਰ ਸਾਡੇ ਇਲਾਕੇ ਦੀ ਬਿਹਤਰੀ ਦੇ ਲਈ ਮੇਰੀ ਵਾਰਡ ਮੇਰਾ ਪਰਿਵਾਰ ਹੈ। ਮੈਂ ਇਸ ਨੂੰ ਆਪਣੇ ਪਰਿਵਾਰ ਦੀ ਤਰ੍ਹਾਂ, ਆਪਣੇ ਇਲਾਕੇ ਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਸਮਝਾਂਗਾ ਔਰ ਮੈਂ ਆਪਣੇ ਪਰਿਵਾਰ ਨੂੰ, ਆਪਣਾ ਮੇਰਾ ਜੋ ਪਰਿਵਾਰ ਹੈ ਉਸ ਦੀ ਤਰੱਕੀ ਲਈ ਦਿਲ ਜਿੰਦ ਜਾਨ ਲਾ ਕੇ ਕੰਮ ਕਰਾਂਗਾ। ਇੱਕ ਵਾਰ ਪੰਜੇ ਤੇ ਵੋਟਾਂ ਪਾ ਕੇ ਮੈਨੂੰ ਜਿਤਾ ਦਿਓ, ਮੈਂ ਤੁਹਾਡੇ ਸਾਰੇ ਕੰਮ ਮੈਂ ਕਰਾਂਗਾ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
A P N web news हर रोज एक नई खबर के साथ। Apna Punjab web news, आपका अपना न्यूज चैनल।